ਭਾਊ ਨੂੰ ਕਿਹਾ ਭਾਊ ਰਨਿੰਗ ਕਰਨ ਚੱਲ ਗਏ।
ਲੈ ਵੀ ਭਲਵਾਨੋ, ਦਿਨ ਅੱਜ ਹੈਗਾ ਐਤਵਾਰ ਦਾ ਤੇ ਤਰੀਕ ਹੈਗੀ ਅੱਜ ਤੀਹ ਤੀਹ ਨਵੰਬਰ, ਤੇ ਆਪਾਂ ਖੜੇ ਆ ਨਹਿਰਾਂ ਤੇ। ਕੱਲਾ ਆਪਣੇ ਤੋਂ ਬਾਰਾਂ ਤੇਰਾਂ ਕਿਲੋਮੀਟਰ ਹੈ ਫਿਰੋਜ਼ਪੁਰ ਵਾਲੇ ਪਾਸੇ ਨੂੰ। ਤੇ ਅੱਜ ਆਪਣੇ ਆ ਸਾਰੇ ਚੋਬਰ ਇੱਥੇ ਇਕੱਠੇ ਹੋਏ ਆ, ਤੇ ਇਕੱਠੇ ਕਾਹਤੋਂ ਹੋਏ ਆ ਇਹ ਵੀ ਦੱਸਦੇ ਆ।
ਚੁੱਪ ਕਰਨਾ।
ਲੈ ਵੀ ਹੁਣ ਥੋੜਾ ਜਿਹਾ ਨਾ ਆਪਾਂ ਐਕਸਰਸਾਈਜ਼ ਦਾ ਤਰੀਕਾ ਬਦਲਤਾ, ਜਿਮ ਥੋੜਾ ਜਿਹਾ ਵੇਟ ਵੂਟ ਵਾਲਾ ਕੰਮ ਘੱਟ ਕਰਤਾ, ਰਨਿੰਗ ਵਾਲਾ ਕੰਮ ਮੁੰਡਿਆਂ ਨੇ ਵਧਾਤਾ। ਆ ਚੋਬਰ ਆਪਣੇ ਸਾਰੇ ਤਿਆਰ ਖੜੇ, ਅੱਜ ਰਨਿੰਗ ਕਰਨੀ ਆ ਇੱਕੀ ਕਿਲੋਮੀਟਰ ਤੇ ਸ਼ੁਰੂ ਕਰਨੀ ਆਪਾਂ ਸੱਤ ਵਜੇ।
ਪੈਂਕਾ ਪਹਿਲਾਂ ਪਹਿਲਾਂ ਮੂੰਹ ਲੁਕੋ ਕੇ ਨਾ।
ਅੱਛਾ, ਉਹ ਸੀ ਇਹ ਆ ਇਹ ਇਹ ਟੈਂਕਾ ਚਰਕ ਆ ਗਿਆ, ਟੈਂਕਾ ਪੈਂਕਾ ਨਹੀਂ, ਇਹ ਟੈਂਕਾ ਆ।
ਪੈਂਕਾ ਭੂੰਡ ਆ ਗਿਆ।
ਲਖਵੀਰ ਸਿੰਘ ਡਾਕਟਰ ਕਾ ਬਾਈ ਤੇ ਆ ਬਾਲਾ ਤੇ ਆ ਮੁੰਡੇ ਸਾਰੇ ਨਾਲ ਜਿਹੜੇ ਚੰਡੀਗੜ੍ਹ ਗਏ ਸੀਗੇ, ਤਿਆਰ ਬਰ ਤਿਆਰ ਖੜੇ। ਬਸ ਵੇਖਦੇ ਆ ਅੱਜ ਕਿੰਨੇ ਕਿਲੋਮੀਟਰ ਭੱਜਿਆ ਜਾਂਦਾ ਵੱਧ ਤੋਂ ਵੱਧ ਤੇ ਕਿਹੋ ਜਿਹਾ ਮਾਹੌਲ ਰਹਿੰਦਾ। ਇਹ ਆਪਾਂ ਇੱਥੇ ਤਾਂ ਆਏ ਆ ਵੀ ਕੱਚੇ ਰਾਹ ਤੇ ਭੱਜਣ ਨਾਲ ਕੋਈ ਗੋਡਿਆਂ ਤੇ ਅਸਰ ਨਹੀਂ ਪੈਂਦਾਗਾ। ਊਂ ਤਾਂ ਸਾਰਿਆਂ ਕੋਲੇ ਬੂਟ ਬਾਟ ਬਹੁਤ ਵਧੀਆ ਰਨਿੰਗ ਵਾਲੇ ਆ, ਪਰ ਫੇਰ ਵੀ ਪੱਕੇ ਥਾਂ ਤੇ ਅਸਰ ਪੈਂਦਾ, ਥੋੜਾ ਗੋਡੇ ਦੁਖਣ ਲੱਗ ਪੈਂਦਾ। ਤਾਂ ਇੱਥੇ ਤਜਰਬਾ ਕਰਨਾ ਆ, ਸ਼ੁਰੂ ਕਰਦੇ ਹਾਂ ਹੁਣ। ਚਲੋ ਵੀ ਮੁੰਡਿਓ, ਰੈਡੀ ਬਈ?
ਰੈਡੀ।
ਆ ਜਿਹੜਾ ਸਭ ਤੋਂ ਪਹਿਲਾਂ ਰੈਡੀ ਕਵੇ ਨਾ, ਉਹ ਪਿੱਛੇ ਹੁੰਦਾ ਵਾ।
ਰੈਡੀ ਬੋਲਿਆ ਇਹ।
ਅੱਛਾ ਲੋ ਵੀ ਰਨਿੰਗ ਕਰਤੀ ਸ਼ੁਰੂ ਮੁੰਡਿਆਂ ਨੇ। ਵੇਖਦੇ ਆ ਗਿਆਰਾਂ ਕਿਲੋਮੀਟਰ ਜਾਂ ਕਿੰਨਾ ਤੱਕ ਜਾਂਦੇ ਆ। ਗਿਆਰਾਂ ਤਾਂ ਮਿਨੀਮਮ ਆ, ਹੋ ਸਕਦਾ ਇੱਕੀ ਜਾ ਵੜ ਗਏ। ਬਾਕੀ ਲਖਵੀਰ ਤੇ ਡਿਪੈਂਡ ਕਰਦਾ, ਮੂਹਰੇ ਲੱਗਾ ਵਾ, ਫਰੀਦਕੋਟ ਹੀ ਲੈ ਜੇ ਕਿਤੇ। ਲਓ ਵੀ ਭੱਜਦੇ ਆ, ਇਕੱਠੇ ਭੱਜੇ ਸਾਰੇ ਹੋ ਗਏ ਵਿਰਲੇ ਵਿਰਲੇ, ਗਾਂਹ ਜਾ ਕੇ ਵੇਹਣੇ ਆ ਕੀ ਬਣਦਾ। ਲਓ ਵੀ ਆਪਾਂ ਪੱਚੀ ਮਿੰਟਾਂ 'ਚ ਪੰਜ ਕਿਲੋਮੀਟਰ ਤੱਕ ਆ ਗਏ ਜਿੱਥੋਂ ਗੱਡੀ ਖੜਾਈ ਸੀਗੀ। ਇੱਕ ਮੁੰਡਾ ਅੱਗੇ ਲੰਘ ਗਿਆ, ਉਹ ਆ ਰਿਹਾ ਅੱਗੋਂ ਵਜੇ, ਤੇ ਬਾਕੀ ਸਾਰੇ ਹਜੇ ਪਿੱਛੇ ਆ। ਔਖਾ ਕੰਮ ਵੈਸੇ, ਥੋੜਾ ਸਾਹ ਚੜ੍ਹਦਾ ਜਿਹਦੀ ਪ੍ਰੈਕਟਿਸ ਘੱਟ ਆ। ਕੁਛ ਮੁੰਡੇ ਉਹ ਪਿੱਛੋਂ ਮੁੜ ਚੱਲੇ ਆ। ਪੰਜ ਕਿਲੋਮੀਟਰ ਦੀ ਗੱਲ ਸੀਗੀ, ਆ ਆ ਰਹੇ ਆ। ਆ ਗਿਆ ਆ ਗਿਆ ਲਖਵੀਰ, ਚੱਲਦੇ ਇਕੱਠੇ। ਇੱਥੇ ਹੁੰਦਾ ਪੰਜ ਭਾਈ ਤੇਰੇ ਪਹਿਲਾਂ ਹੀ ਆ ਗਿਆ। ਆਏ ਵੀ ਹੋ ਜਾਂਦਾ, ਜਿਹੜੇ ਪਹਿਲਾਂ ਪਿੱਛੇ ਹੁੰਦੇ ਆ, ਜਦੋਂ ਅੱਗੋਂ ਮੁੜ ਕੇ ਆਈਦੇ ਮੂਹਰੇ ਹੋ ਜਾਂਦੇ ਆ। ਸਾਡੇ ਮੂਹਰੇ ਤਿੰਨ ਚਾਰ ਜਾਂਦੇ ਆ ਪਿੱਛੇ ਸੀ।
ਆ ਗਿਆ।
ਆਉਂਦਾ ਸਵਾਦ ਰਨਿੰਗ ਦਾ ਇਹ?
ਮੈਂ ਕਹਿੰਦਾ ਨਜ਼ਾਰਾ ਬੰਦਾ।
ਹਨਾ, ਹਰ ਸੰਡੇ ਆਇਆ ਕਰਕੇ।
ਬਿਲਕੁਲ।
ਸੁੱਖਾ ਤਾਂ ਵਾਹਵਾ ਗਾਂਹ ਜਾ ਕੇ ਆਇਆ। ਆਪਾਂ ਅੱਜ ਆਪਾਂ ਦਸ ਕਿਲੋਮੀਟਰ ਲਾਵਾਂਗੇ, ਅੱਗੇ ਆਪਾਂ ਛੇ ਸੱਤ ਲਾਉਂਦੇ ਰਹੇ ਆ, ਦਸ ਵੀ ਠੀਕ ਆ।
ਉਹ ਫੀਲਿੰਗ ਬਾਈ।
ਹੈਂ?
ਫੀਲਿੰਗ ਹੀ ਲੱਗਾ, ਫੀਲਿੰਗ ਹੀ।
ਹਾਂ।
ਮਾਰਨਿੰਗ, ਉਧਰੋਂ ਉਧਰੋਂ ਸੂਰਜ ਚੜ੍ਹ ਰਿਹਾ, ਦੋਨੇ ਪਾਸੇ ਨਹਿਰਾਂ, ਪਾਣੀ ਦੀ ਭਾਫ, ਵਿਚਾਲੇ ਕੱਚੀ ਪਈ, ਵਿਚਾਲੇ ਦਸ ਯੋਧੇ ਦੱਬੀ ਤੁਰੇ ਆਉਂਦੇ ਦੱਬੀ।
ਨਜ਼ਾਰੇ। ਹਾਂ, ਉਹ ਮੇਰੇ ਗਲਾਸ ਲੱਭ ਗਈ, ਮੈਂ ਤਾਂ ਉੱਥੇ ਹੀ ਭੁੱਲਿਆ ਸੀ।
ਜਿਹੜਾ ਸਭ ਤੋਂ ਪਿੱਛੇ ਆਇਆ ਸੀ ਮੂਹਰੇ ਹੋ ਗਿਆ, ਕਹਿੰਦੇ ਚੋਬਰ ਫਿਰ ਆਪਦੀ ਹਿੰਮਤ ਨਾਲ। ਪੱਕੀ ਚੜ ਗਈ, ਰੋੜੀ ਰੱਖੀ ਰੋੜੀ ਲੈ ਡਾਕਟਰ ਦੀ ਰਾਣੀ ਕਰ ਦਿੰਦੀ, ਵੱਖੀ ਚੜ ਜਾਂਦੀ ਆ।
ਹੋਣੀ ਰੱਖੀ।
ਕਿਸੇ ਨੇ ਦੱਸਿਆ ਸੀ ਇਹਨੂੰ ਵੀ ਹੱਥ ਤੇ ਰੋੜੀ ਰੱਖ ਕੇ ਗੁੱਠੇ ਨਾਲ ਨੱਪ ਲਈ, ਅੱਜ ਪਤਾ ਲੱਗ ਜੂਗਾ ਇਹ ਫਾਰਮੂਲਾ ਕੰਮ ਕਰਦਾ ਕਿ ਨਹੀਂ ਕਰਦਾ।
ਡੈਡ ਲੈਫਟ ਭਾਵੇਂ ਤੂੰ ਦੋ ਕੁਇੰਟਲ ਦੀ ਲਵਾ ਲਓ, ਡੈਡ ਲੈਫਟ ਭਾਵੇਂ ਦੋ ਕੁਇੰਟਲ ਦੀ ਲਵਾ ਲਓ ਤੂੰ, ਰਨਿੰਗ ਤਾਂ ਵੱਖੀ ਚੜ ਗਈ ਆ।
ਹਾਂ ਠੀਕ, ਚਲ ਆ ਜਾਓ ਖਿੱਚੋ। ਹਾਂ ਹਾਂ ਲਖਵੀਰ ਆ, ਕਿਵੇਂ ਲੱਗਦਾ? ਮੈਰਾਥਨ ਕਹਿੰਦਾ ਸੀ, ਮੈਰਾਥਨ ਹੈ ਸੈਟਾ ਕੰਮ ਯਾਰ। ਹਫਤੇ 'ਚ ਪੰਜ ਦਿਨ ਕਰਦੇ ਰਨਿੰਗ ਆਪਾਂ ਹੁਣ ਹੈਂ। ਹਾਂ ਇੱਧਰ ਵੀ ਨਹਿਰ, ਇੱਧਰ ਵੀ ਨਹਿਰ, ਵਿੱਚ ਵਿਚਾਰਾ ਬੈਂਕ ਵਾਲਾ ਫਸ ਗਿਆ। ਲਓ ਵੀ ਆਪਾਂ ਰੇਸ ਪੂਰੀ ਕਰ ਲਈ ਦਸ ਕਿਲੋਮੀਟਰ ਤੇ ਟਾਈਮ ਲੱਗਾ ਆਪਾਂ ਨੂੰ ਪਚਵੰਜਾ ਮਿੰਟ ਤੇ ਪੰਜ ਪੁਆਇੰਟ ਤੇਤੀ ਦੇ, ਯਾਨੀ ਕਿ ਪੰਜ ਤੇਤੀ ਦੇ ਹਿਸਾਬ ਨਾਲ ਕੱਢਤਾ ਆਪਾਂ ਇੰਨਾ ਕੁ। ਠੀਕ ਆ, ਇਹ ਆਹ ਲੋ ਕਹਿੰਦੇ ਬਣ ਗਈ ਵੀਡੀਓ ਇਹ ਠੀਕ ਰਹੇ ਆਪਾਂ ਆਪਦੇ ਹਿਸਾਬ ਨਾਲ। ਲੈ ਵੀ ਪਹੁੰਚ ਗਏ ਬੰਦੇ।
ਇਹ ਕਹਿੰਦੇ ਦਸ ਕਿਲੋਮੀਟਰ ਇੱਕਦਮ ਸਹੀ
ਹਾਂ ਆ ਵੀ ਇੱਧਰ ਦਾ ਪੂਰਾ ਵੇ। ਹਾਂ ਮੇਰਾ ਮਾੜਾ ਉੱਤੇ ਹੋ ਗਿਆ, ਬੰਦੇ ਹਜੇ ਪਿੱਛੇ ਵਾਹਵਾ। ਲਖਵੀਰ, ਡਾਕਟਰ ਬਾਲਾ ਜੀ, ਇੰਨੇ ਕੁ ਮੁੰਡੇ ਪਹੁੰਚ ਗਏ। ਆ ਮੁੰਡੇ ਸਭ ਤੋਂ ਤੇਜ਼ ਆ, ਇਹ ਪਹਿਲਾਂ ਹੀ ਆ ਗਏ। ਹਾਂ ਤੁਸੀਂ ਸਪੀਡ ਥੋੜੀ ਸਪੀਡ ਜ਼ਿਆਦਾ ਹੈ ਤਾਂ ਹੀ।
ਮੈਂ ਕਿਲੋਮੀਟਰ ਫਿਰ ਬੈਕ ਗਿਆ।
ਹਾਂ ਆ ਆ ਮੁੰਡੇ ਨੇ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਦਸ ਕਿਲੋਮੀਟਰ ਕੀਤਾ ਤੇ ਬਸ ਅੱਜ ਪਾਰਟੀ ਕਰੂਗਾ।
ਪਹਿਲੀ ਵਾਰ ਦਸ ਕਿਲੋਮੀਟਰ ਭੱਜਾ ਮੈਂ ਤੇਰੇ ਵੱਲੋਂ।
ਆ ਚੱਲ ਠੀਕ ਹੈ ਯਾਰ, ਮੇਰੇ ਵੱਲੋਂ। ਮੈਂ ਦੱਸੂ ਕਿੱਥੇ ਬਹਿਣਾ ਹੈ।
ਮੇਰਾ ਹੀ ਪਹਿਲਾ ਹੀ ਆ, ਮੇਰਾ ਹੀ ਪਹਿਲਾ ਹੀ ਆ।
ਤੇਰਾ ਹੀ ਪਹਿਲਾਂ ਦਸ ਕਿਲੋਮੀਟਰ ਮੇਰਾ ਹੀ ਪਹਿਲਾਂ ਹੀ ਆ, ਸੱਤ ਲਾਇਆ ਅੱਗੇ ਮੈਂ ਆ ਛੇ ਸੱਤ ਬਾਈ।
ਆਪ ਸੱਤ ਅੱਠ ਲਾ
ਤੇਰਾ ਪਹਿਲੀ ਜ਼ਿੰਦਗੀ ਦੀ ਰੇਸ।
ਪਹਿਲੀ ਵਾਰੀ ਜ਼ੀਰੋ ਦਸ ਲਾਇਆ ਤੁਸੀਂ ਜ਼ੀਰੋ ਤੋਂ ਤਲਵੰਡੀ।
ਹਾਂ ਇੱਕ ਵਾਰੀ ਉਹ ਉਦੋਂ ਗਿਆਰਾਂ ਕਿਲੋਮੀਟਰ ਲਾਇਆ ਸੱਚ, ਉਦੋਂ ਉਦੋਂ ਆਏ ਨਹੀਂ ਪਤਾ ਸੀ ਵੀ ਰੇਸ ਕੀ ਲਾਉਣਾ, ਉਹ ਤਾਂ ਉਹੀ ਭੱਜ ਪਏ ਸੀ ਐਵੇਂ ਹੀ।
ਹਾਂ, ਤੇ ਮੇਰਾ ਪਹਿਲਾ ਦਸ ਆ।
ਲੈ ਵੀ ਬੰਦੇ ਜ਼ੂਮ ਕਰਕੇ ਵੇਖੀਏ ਕਿਹੜੇ ਆ।
ਕਿੰਨਾ ਟਾਈਮ ਆ? ਟਾਈਮ ਕਿੰਨਾ?
ਆ ਹੁਣ ਦੋ ਜਾਣੇ ਕਿਹੜੇ ਕਿਹੜੇ ਆ, ਡਾਕਟਰ ਤੇ ਬਾਲਾ ਹੈ। ਹੁਣ ਨੇੜੇ ਜਾ ਕੇ ਸਪੀਡ ਖਿੱਚੀ ਇਹਨਾਂ ਨੇ।
ਦਸ ਤੋਂ ਸਟਾਰਟ ਹੋਇਆ। ਇੱਕ ਸੌ ਪਚਾਸੀ ਤੇ ਉਹ ਪੱਟ ਫੁੱਲ ਗਏ ਓਏ।
ਉੱਠ ਉੱਠ ਸ਼ੇਰਾ, ਸੱਚੀ ਡਾਕਟਰ ਘੱਟ ਭਾਈ ਥੋੜਾ। ਕਿਵੇਂ ਰਿਹਾ? ਵਧੀਆ।
ਹਾਂ, ਇਹ ਤਾਂ ਠੀਕ ਰਿਹਾ।
ਬਾਲਾ ਕਿੱਥੇ ਆ? ਬਾਲਾ ਜੀ ਆ ਇਧਰ।
ਬਾਲਾ ਆਇਆ ਨਹੀਂ। ਅੱਛਾ, ਉਹ ਆ ਗਿਆ। ਅੱਠ ਕਿਲੋਮੀਟਰ
ਨਜ਼ਾਰਾ।
ਸਹੀ ਦੱਸੀ ਇਮਾਨਦਾਰੀ ਨਾਲ।
ਤੇ ਸਾਢੇ ਸੱਤ ਤੇ ਪੱਟ ਤੁਰਨ ਹੋ ਗਏ ਜਮਾਂ, ਜਿਵੇਂ ਨਾਲ ਹੈ ਨਹੀਂ।
ਕਿਹੜਾ ਅੰਗ ਨਹੀਂ ਫੁੱਲਿਆ?
ਨਹੀਂ ਕੋਈ ਜਦੋਂ ਵਾਪਸ ਆਉਂਦੇ ਸੀ ਕਿਤੇ ਆ ਕੇ ਐਂ ਲੱਗਾ ਸੀ ਵੀ ਪੰਗਾ ਲੈ ਲਿਆ?
ਟੋਈ ਨਿਵਾਸ ਨਹੀਂ ਜਾਂਦੇ ਜਾਂਦੇ
ਜਾਂਦੇ ਲੱਗਾ,
ਜਾਂਦੇ ਲੱਗਾ ਹੀ ਆ,
ਜਾਂਦੇ ਲੱਗਿਆ।
ਜਾਂਦੇ ਬਹੁਤ ਔਖਾ
ਆਉਂਦੇ ਸੈੱਟ ਹੋ ਗਏ।
ਹਾਂ, ਉਹਦੇ ਸੈੱਟ ਆ।
ਹਾਂ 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 ਸਭ ਕੁਛ।
ਮੈਂ ਕਹਣਾ ਟੂਈ, ਵੱਖੀ, ਪੱਟ, ਕਿਹੜੀ ਚੀਜ਼ ਨਹੀਂ ਫੁੱਲੀ ਜਿਹੜੀ।
ਹਾਂ ਅੱਜ ਤਾਂ ਆਪਾਂ ਸਾਰੀ ਦਿਹਾੜੀ ਰੈਸਟ ਹੀ ਕਰਾਂਗਾ।
ਨਜ਼ਾਰਾ ਆ ਗਿਆ ਵੇ।
ਠੀਕ ਹੈ, ਹਾਂ ਬਿਲਕੁਲ।
ਨੈਕਸਟ ਟਾਈਮ ਬਾਰਾਂ ਦੋ ਵਧਾਵਾਂਗੇ। ਗੁੱਡ।
ਇਹ ਹੁਣ ਹੀ ਲੱਗਦਾ ਇਹ ਭੱਜੀ ਦਾ ਨਾ ਲਾ ਦੂਗਾ।
ਨਹੀਂ, ਜੇ ਹੁਣ ਲੱਗਦਾ ਫਿਰ ਲਾ ਦੂੰਗਾ।
ਨਹੀਂ ਲਾਵਾਂਗੇ, ਏਡੀ ਕੋਈ ਗੱਲ ਨਹੀਂ, ਕਰਦੇ ਵਧਾ ਦਿਆਂਗੇ ਹੌਲੀ ਹੌਲੀ।
ਲੈ ਵੀ ਦਸ ਕਿਲੋਮੀਟਰ ਦੀ ਰੇਸ ਕਰ ਲਈ ਮੁੰਡਿਆਂ ਨੇ ਸਾਰਿਆਂ ਨੇ ਕੰਪਲੀਟ, ਤੇ ਪੂਰੇ ਖੁਸ਼ ਆ ਅੱਜ ਤਾਂ। ਆਹ ਦੇ ਅਗਲੇ ਹਫਤੇ ਫੇਰ ਆਵਾਂਗੇ। ਇਹ ਅਗਲੇ ਐਤਵਾਰ ਹੀ ਪਤਾ ਲੱਗੂ ਕਿੰਨੇ ਆਉਂਦੇ ਨਹੀਂ ਆਉਂਦੇਗੇ। ਪਰ ਇੱਕ ਗੱਲ ਹੈਗੀ ਹੈ ਵੀ ਹੁਣ ਥੋੜਾ ਨਾ ਫਿਟਨੈਸ ਦਾ ਮਤਲਬ ਬਦਲਦਾ ਜਾਂਦਾ। ਪਹਿਲਾਂ ਪਹਿਲਾਂ ਵੱਡੇ ਡੋਲਿਆਂ ਨੂੰ ਕਹਿੰਦੇ ਸੀ ਬਾਹਲਾ ਫਿੱਟ ਆ ਬੰਦਾ, ਹਨਾ। ਹੁਣ ਜੋ ਉਹਦੇ ਆਪਾਂ ਯੋਧਾ ਰੇਸ ਲਾਈ ਆ, ਉੱਥੇ ਵੇਖਿਆ ਹੀ ਆ, ਜਿਨ੍ਹਾਂ ਦੇ ਬਾਹਲੇ ਵੱਡੇ ਡੋਲੇ ਡੋਲੇ ਸੀ ਉਹ ਪਿੱਛੇ ਹੀ ਰਹਿ ਗਏ ਆਪਣੇ ਤੋਂ। ਹੁਣ ਜਿਹੜਾ ਰਨਿੰਗ ਰੁਨਿੰਗ ਕਰਦਾ ਵੱਧ, ਉਹੀ ਬੰਦਾ ਕਾਮਯਾਬ ਆ। ਇਹੀ ਆ ਫਿਟਨੈਸ। ਬਸ ਖਿੱਚ ਕੇ ਰੱਖੋ ਕੰਮ। ਮਿਲਦੇ ਆ ਅਗਲੇ ਹਫਤੇ ਫਿਰ ਹੁਣ।
ਇਹਦਾ ਸਾਲਿਆ ਹਿਸਾਬ ਹੀ ਡੋਲੇ।